ਇਹ ਖਬਰ ਜਿਹੜੀ ਆ ਹੁਸ਼ਿਆਰਪੁਰ ਦੇ ਨਾਲ ਜੁੜੀ ਹੋਈ ਆ, ਪਰ ਦੱਸ ਦਈਏ ਕਿ ਹੁਸ਼ਿਆਰਪੁਰ ਦਾ ਨੌਜਵਾਨ New Zealand ਦੇ ਵਿੱਚ ਰੋਜ਼ੀ ਰੋਟੀ ਦੇ ਲਈ ਗਿਆ ਸੀ, ਪਰ ਕੀ ਪਤਾ ਸੀ ਕਿ ਵਾਪਸ ਉਸ ਦੀ ਲਾਸ਼ ਘਰ ਦੇ ਵਿੱਚ ਆਵੇਗੀ। ਧਾਹਾਂ ਮਾਰ ਕੇ ਰੋਂਦੇ ਮਾਪੇ ਆਪਣੇ ਪੁੱਤ ਨੂੰ ਆਵਾਜ਼ਾਂ ਮਾਰਦੇ ਨੇ ਕਿ ਕਾਸ਼ ਉਹਨਾਂ ਦਾ ਪੁੱਤ ਵਾਪਸ ਮੁੜ ਆਵੇ। ਪਰ ਤੁਹਾਨੂੰ ਦੱਸ ਦਈਏ ਕਿ New Zealand ਦੇ ਵਿੱਚ ਕੰਮ ਕਰਦੇ ਸਮੇਂ ਇਸ ਨੌਜਵਾਨ ਦੇ ਨਾਲ ਇੱਕ ਵੱਡਾ ਹਾਦਸਾ ਵਾਪਰ ਜਾਂਦਾ ਹੈ, ਜਿੱਥੇ ਇਸ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਆਏ ਦਿਨ ਵਿਦੇਸ਼ ਦੀ ਧਰਤੀ ਤੋਂ ਪੰਜਾਬੀ ਨੌਜਵਾਨਾਂ ਨਾਲ ਹਾਦਸੇ ਵਾਪਰਨ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਤੇ ਜਦੋਂ ਪਰਿਵਾਰਾਂ ਨੂੰ ਆਪਣੇ ਬੱਚਿਆਂ ਨਾਲ ਵਾਪਰਦੇ ਹਾਦਸਿਆਂ ਬਾਰੇ ਪਤਾ ਲੱਗਦਾ ਹੈ ਤਾਂ ਪਰਿਵਾਰਾਂ ਤੇ ਦੁੱਖਾਂ ਦਾ ਪਹਾੜ ਡਿੱਗ ਪੈਂਦਾ ਹੈ। ਹੁਣ ਤਾਜ਼ਾ ਮਾਮਲਾ ਜਿਹੜਾ ਕਸਬਾ ਹੁਸ਼ਿਆਰਪੁਰ ਦਾ ਹੈ, ਜਿੱਥੇ ਕਿ ਹੁਸ਼ਿਆਰਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਤੀਹ ਸਾਲਾ ਨੌਜਵਾਨ ਦੀ New Zealand ਦੀ ਧਰਤੀ ਤੇ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਜਦੋਂ ਮਾਪਿਆਂ ਨੂੰ ਪਤਾ ਲੱਗਦੀ ਆ ਤਾਂ ਉਹਨਾਂ ਦੀ ਤਾਂ ਸਾਰੀ ਦੁਨੀਆ ਹੀ ਉੱਜੜ ਜਾਂਦੀ ਆ। ਦੱਸਦੇ ਕਿ New Zealand ਲਈ ਰਵਾਨਾ ਹੋ ਜਾਂਦੇ ਨੇ ਉਸ ਤੋਂ ਬਾਅਦ ਉਸਦੇ ਮਾਪੇ। ਤਾਂ ਇੱਥੇ ਦੱਸਦੇ ਕਿ ਇੱਕ ਨੌਜਵਾਨ ਜੋ ਕਿ ਦੋ ਹਜ਼ਾਰ ਤੇਰਾਂ ਚ New Zealand ਗਿਆ ਸੀ ਤੇ ਸਾਲ ਦੋ ਹਜ਼ਾਰ ਉੱਨੀ ਚ ਉਸਦਾ New Zealand ਦੀ ਰਹਿਣ ਵਾਲੀ ਇੱਕ ਲੜਕੀ ਨਾਲ ਵਿਆਹ ਹੋਇਆ ਸੀ। ਜਾਣਕਾਰੀ ਦਿੰਦਾ ਪੀੜਤ ਪਰਿਵਾਰ ਨੇ ਦੱਸਿਆ ਕਿ ਸੌਰਵ ਸੈਣੀ ਨਾਲ ਬੀਤੀ ਪੱਚੀ ਜਨਵਰੀ ਨੂੰ ਹਾਦਸਾ ਹੋਇਆ ਸੀ। ਕੰਮ ਕਰਦਿਆਂ ਦੌਰਾਨ ਸੌਰਵ ਲੱਕੜ ਵਾਲੀ ਮਸ਼ੀਨ ਦੇ ਵਿੱਚ ਆ ਗਿਆ, ਜਿਸ ਦੌਰਾਨ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ 'ਚ ਇਲਾਜ ਲਈ ਭਰਤੀ ਕਰਵਾਇਆ ਜਾਂਦਾ, ਪਰੰਤੂ ਅੱਠ ਫਰਵਰੀ ਨੂੰ ਸੌਰਵ ਦੀ ਮੌਤ ਹੋ ਗਈ। ਉਹਨਾਂ ਨੇ ਦੱਸਿਆ ਕਿ ਸੌਰਵ ਦਾ ਜਿਹੜਾ ਸੰਸਕਾਰ ਆ ਉਹ New Zealand 'ਚ ਹੀ ਕੀਤਾ ਜਾਵੇਗਾ। ਉਸ ਦਾ ਛੇ ਮਹੀਨਿਆਂ ਦਾ ਇੱਕ ਬੱਚਾ ਏ। ਦੱਸਦੇ ਕਿ ਲਗਾਤਾਰ ਜਿਹੜਾ ਪਰਿਵਾਰ ਆ ਆਪਣੇ ਪੁੱਤ ਦੇ ਵਿਛੋੜੇ ਦੇ ਵਿੱਚ ਰੋ ਰਿਹਾ ਤੇ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਜਾਂਦੀ ਹੈ। ਵਿਦੇਸ਼ਾਂ ਦੀ ਧਰਤੀ ਤੇ ਰੋਜੀ ਰੋਟੀ ਕਮਾਉਣ ਦੇ ਲਈ ਨੌਜਵਾਨ ਜਾਂਦੇ ਨੇ, ਪਰ ਜਦੋਂ ਇਹ ਹਾਦਸੇ ਵਾਪਰ ਜਾਂਦੇ ਨੇ ਪਰਿਵਾਰਾਂ ਨੂੰ ਤੋੜ ਕੇ ਰੱਖ ਦਿੰਦੇ ਨੇ। ਇਸ ਮੌਕੇ ਦੇ ਉੱਤੇ ਗੱਲਬਾਤ ਕਰਦਿਆਂ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰ ਕੀ ਕਹਿੰਦੇ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਮੈਂ ਸਰਕਾਰ ਨੂੰ ਇਹੀ ਮੰਗ ਕਰਦਾ ਕਿ ਜਿਹੜਾ ਉਹਦਾ ਬੱਚਾ ਉਹਦੀ ਵਾਈਫ ਕੋਲ ਆ, ਉਹ ਬੱਚਾ ਲਿਆ ਇੱਧਰ ਲਿਆਉਣ ਨੂੰ ਉਹਦੀ ਵਾਈਫ ਉਹਨਾਂ ਨੂੰ ਦੇਵੇ, ਉਹਦੇ ਮਾਤਾ ਪਿਤਾ ਇੱਕ ਸਹਾਰਾ ਉਹੀ ਆ ਹੁਣ, ਉਹਦੀ ਲਾਸਟ ਨਿਸ਼ਾਨੀ ਉਹੀ ਆ, ਉਹ ਇੱਧਰ ਆਉਣ ਨੂੰ ਦੇਵੇ। ਸਰਕਾਰ ਮਦਦ ਕਰੇ ਉਹਨਾਂ ਦੇ ਘਰਦਿਆਂ ਦੀ, ਉੱਧਰਲੀ ਸਰਕਾਰ ਉਹਨਾਂ ਦੀ ਹੈਲਪ ਕਰੇ ਕਿ ਉਹਨਾਂ ਦਾ ਬੱਚਾ ਇੱਧਰ ਆ ਜਾਵੇ। ਦੂਜੇ ਨੰਬਰ 'ਤੇ ਜਿਹੜੀ ਕੰਪਨੀ 'ਚ ਉਹਦਾ ਹਾਦਸਾ ਹੋਇਆ, ਕੰਪਨੀ ਉਹਦੇ ਮਾਤਾ ਪਿਤਾ ਨੂੰ ਵੀ ਕੁਛ ਹਿੱਸਾ ਦੇਵੇ, ਜਿਹਦੇ ਨਾਲ ਉਹਨਾਂ ਦਾ ਬੁਢਾਪਾ ਜਿਹੜਾ ਆ ਸੌਖਾ ਆ ਜਾਵੇ, ਕਿਉਂਕਿ ਹਜੇ ਤੱਕ ਵੀ ਉਹ ਉਹਦੇ ਡੈਡੀ ਜਿਹੜੇ ਆ ਪੱਠੇ ਵੇਚ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਆ। ਇੱਕ ਛੋਟੀ ਜਿਹੀ ਦੁਕਾਨ ਆ ਅੱਡੇ 'ਤੇ, ਉੱਥੇ ਗੁਜ਼ਾਰਾ ਹੁੰਦਾ, ਹੋਰ ਤਾਂ ਉਹਨਾਂ ਦਾ ਕੋਈ ਗੁਜ਼ਾਰਾ ਹੈ ਨਹੀਂ।
ਮੁੰਡੇ ਨੇ ਜਿੰਨੇ ਵੀ ਕਮਾਏ ਸੀ ਆਪਣੇ ਘਰ ਲੈਣ ਲਈ ਉੱਧਰ ਪੈਸੇ ਕਮਾਏ ਸੀਗੇ, ਉਹ ਸਾਰੇ ਪੈਸੇ ਉਹਦੇ ਘਰ ਵਾਲੀ ਤੋਂ ਹੀ ਆ। ਉਹਨੇ ਅਜੇ ਤੱਕ ਇੱਧਰ ਅੱਜ ਤੱਕ ਤਾਂ ਕੁਛ ਨਹੀਂ ਭੇਜਿਆ। ਮੇਰੀ ਤਾਂ ਇਹੀ ਗੁਜ਼ਾਰਿਸ਼ ਆ ਕਿ ਸਰਕਾਰ ਉਹਦੇ ਘਰਦਿਆਂ ਦੀ ਪੂਰੀ ਹੈਲਪ ਕਰੇ, ਉੱਧਰਲੀ ਸਰਕਾਰ ਵੀ ਅਤੇ ਸਾਡੀ ਸਰਕਾਰ ਵੀ ਉਹਦੇ ਘਰਦਿਆਂ ਦੀ ਹੈਲਪ ਕਰੇ ਤਾਂ ਕਿ ਉਹਨਾਂ ਦਾ ਆਉਣ ਵਾਲਾ ਟਾਈਮ ਵਧੀਆ ਲੰਘ ਜਾਵੇ।
ਬੇਟੇ ਦੀ ਵਿਦੇਸ਼ ਦੀ ਧਰਤੀ ਤੇ ਮੌਤ ਹੋਈ ਹੈ ਜੀ।
ਹਾਂਜੀ।
ਤੇ ਕੀ ਨਾਮ ਸੀ ਬੇਟੇ ਦਾ ਜੀ?
ਸੌਰਵ ਸੈਣੀ ਸੀਗਾ ਜੀ।
ਕਿੰਨੀ ਉਮਰ ਸੀਗੀ?
ਕੋਈ ਅਠਾਈ ਉਨੱਤੀ ਸਾਲ ਦਾ ਸੀਗਾ। ਕਿੰਨਾ? ਉਨੱਤੀ ਕੁ ਸਾਲ ਦਾ ਸੀ? ਉਨੱਤੀ ਸਾਲ ਦਾ।
ਠੀਕ ਹੈ, ਕਿਹੜੀ ਜਗ੍ਹਾ ਸੀਗੇ ਜੀ ਉਹ?
ਇਹ ਇਹ New Zealand ਸੀਗਾ ਗਿਆ।
ਕਰਦੇ ਸੀਗੇ?
ਨਹੀਂ ਜੀ, ਉੱਥੇ ਸੀਗਾ ਕੋਈ ਇੰਚਾਰਜ ਸੀਗਾ ਮਸ਼ੀਨਾਂ ਦਾ ਬਣਾਇਆ ਇਹਨਾਂ ਨੇ। ਪਹਿਲਾਂ ਤਾਂ ਇਹਦੀ ਉਂਗਲ ਆਈ ਸੀਗੀ, ਲੱਕੜ ਦੀ ਕੋਈ ਮਸ਼ੀਨ। ਸਾਨੂੰ ਤਾਂ ਉੱਥੇ ਹੁਣ ਅਸੀਂ ਗਏ ਨਹੀਂ, ਸਾਨੂੰ ਪਤਾ ਹੀ ਨਹੀਂ ਜਿਹੜੀ ਗੱਲ ਦਾ। ਉਹ ਉੱਥੇ ਵਿੱਚ ਪਹਿਲਾਂ ਫੇਰ ਇਹਦੇ ਤਾਰ ਪਏ, ਫੇਰ ਇੱਥੇ ਆਇਆ ਸੀ, ਇਹਦੀਆਂ ਖੁਸ਼ੀਆਂ ਕੀਤੀਆਂ ਮਾਂ ਪਿਓ ਨੇ, ਵਿਆਹ ਇੱਥੇ ਕੀਤਾ ਸੀ। ਉੱਧਰਲੀ ਫੀਜੀ ਦੀ ਕੋਈ ਲੜਕੀ ਆ ਉਹ।
ਵਿਆਹ ਨੂੰ ਕਿੰਨਾ ਸਮਾਂ ਹੋ ਗਿਆ ਜੀ?
ਪੰਜ ਕੁ ਸਾਲ।
ਪੰਜ ਕੁ ਸਾਲ ਹੋ ਗਏ ਸੀ।
ਬੱਚੇ ਵੀ?
ਬੱਚਾ ਇੱਕ ਬੇਟਾ, ਛੇ ਮਹੀਨੇ ਦਾ ਹੈ ਬੇਟਾ।